ਰੰਗਮੰਚ ਜਿਹੜਾ ਹੈ ਕਰਨਾ ਕਿਸੇ ਸਧਾਰਨ ਵਿਅਕਤੀ ਦੇ ਵੱਸ ਦਾ ਰੋਗ ਨਹੀਂ ਹੈ। ਤੇ ਆ ਕਿ ਉਹ ਗੱਡੇ ਜੋੜ ਕੇ ਪਲੇ ਕਰ ਲੈਂਦੇ ਸੀ, ਤਾਂ ਇਸ ਤਰ੍ਹਾਂ ਦੀ ਸਾਡੇ ਕੋਲੇ ਸਮਰੱਥਾ ਸਾਡੇ ਪੰਜਾਬੀ ਨਾਟਕ ਦੇ ਵਿੱਚ ਹੈਗੀ ਸੀ। ਨੁੱਕੜ ਨਾਟਕ ਜਿਹੜੇ ਕੀਤੇ ਜਾਂਦੇ ਸੀ, ਉਹ ਬਿਨਾਂ ਕਿਸੇ ਸਮੱਗਰੀ ਤੋਂ, ਬਿਨਾਂ ਕਿਸੇ ਕਾਸਟਿਊਮ ਤੋਂ ਉਹ ਕੀਤੇ ਜਾਂਦੇ ਸੀ। ਚੰਗੇ ਚੰਗੇ ਸਾਡੇ ਕੋਲੇ ਸਟੇਜਾਂ ਨੇ, ਮੰਚ ਨੇ, ਜਿਹੜੇ ਵਧੀਆ ਨਾਟਕ ਖਿਡਵਾਉਂਦੇ ਨੇ, ਉਹਨਾਂ ਵਿੱਚ ਅਸੀਂ ਜਾ ਕੇ ਦੇਖਦੇ ਹਾਂ ਜਾਂ ਸਾਡੇ ਦਰਸ਼ਕ ਜਾ ਕੇ ਬੈਠਣਾ ਪਸੰਦ ਕਰਦੇ ਨੇ। ਚੰਡੀਗੜ੍ਹ ਦੇ ਟੈਗੋਰ ਥੀਏਟਰ ਨੂੰ ਲੈ ਲਓ, ਕਲਾ ਭਵਨ ਨੂੰ ਲੈ ਲਓ, ਜਿਹੜੇ ਲੋਕੀ ਨੇ ਉਸ ਦਾਇਰੇ ਦੇ ਲੋਕੀ ਨੇ ਜਿਹੜੇ ਉਹ ਜ਼ਿਆਦਾ ਪਸੰਦ ਕਰਦੇ ਨੇ। ਤੇ ਅਸੀਂ ਬਹੁਤ ਸਾਰਾ ਸਾਨੂੰ ਸਮਾਂ ਖਰਚ ਕਰਨਾ ਪੈਂਦਾ ਹੈ, ਉਹਦੇ ਲਈ ਕੋਲੋਂ ਪੈਸੇ ਵੀ ਖਰਚ ਕਰਨੇ ਪੈਂਦੇ ਹਨ, ਉਹਦੇ ਲਈ ਸਾਨੂੰ ਅਦਾਕਾਰ ਲੱਭਣੇ ਪੈਂਦੇ ਨੇ ਅਤੇ ਅਦਾਕਾਰ ਵੀ ਸਾਨੂੰ ਉਸ ਤਰ੍ਹਾਂ ਦੇ ਚਾਹੀਦੇ ਹੁੰਦੇ ਨੇ ਵਲੰਟਰਲੀ ਦੇ ਵਿੱਚ ਕੰਮ ਕਰ ਸਕਦੇ। ਦੂਸਰੇ ਪਾਸੇ ਯੁਵਕ ਮੇਲਿਆਂ ਦੇ ਵਿੱਚ ਅਸੀਂ ਨਾਟਕ ਖਿਡਵਾਉਂਦੇ ਹਾਂ। ਯੁਵਕ ਮੇਲਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਾਲਜ ਨੇ ਉਹ ਹਾਇਰ ਕਰਕੇ ਆਪਣੇ ਆਪਣੇ ਬੰਦੇ ਜਿਹੜੇ ਨੇ ਉਹ ਨਾਟਕ ਖਿਲਵਾਉਂਦੇ ਨੇ, ਕਾਫੀ ਪੈਸਾ ਖਰਚ ਕਰਦੇ ਨੇ, ਜਿਹਦੇ ਸੈੱਟਾਂ 'ਤੇ ਬਹੁਤ ਪੈਸਾ ਖਰਚ ਕੀਤਾ ਜਾਂਦਾ ਹੈ। ਉੱਥੇ ਇਹ ਲੱਗਦਾ ਹੁੰਦਾ ਕਿ ਇਹ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਲਾਈਨ ਨਹੀਂ ਲੱਗਦੀ ਇਹ ਕਿਸੇ ਪੱਖੋਂ ਵੀ, ਕਿ ਉਹ ਸਾਡੇ ਸਮਾਜ ਨੂੰ ਸੇਧ ਦੇਣ ਵਾਲਾ, ਸਾਡੇ ਸਮਾਜ 'ਤੇ ਸਿੱਧਾ ਪ੍ਰਭਾਵ ਪਾਉਣ ਵਾਲਾ ਹੋਵੇ, ਜਿਹਦੇ ਵਿੱਚ ਮਹਿੰਗੇ ਸੈੱਟਾਂ ਦੀ, ਮਹਿੰਗੇ ਕੋਸਟਿਊਮ ਦੀ ਜਾਂ ਫਿਰ ਮਹਿੰਗੇ ਰੰਗ ਕਰਮੀਆਂ ਦੀਆਂ ਫੀਸਾਂ ਦੀ ਸਾਨੂੰ ਜ਼ਰੂਰਤ ਨਾ ਮਹਿਸੂਸ ਹੋਵੇ। ਸਾਨੂੰ ਇਹ ਨਾ ਲੱਗੇ ਕਿ ਇਹ ਤਾਂ ਮਹਿੰਗਾ ਕੰਮ ਹੈ ਜੀ, ਇਹ ਸਾਡੇ ਤੋਂ ਹੋਣਾ ਨਹੀਂ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਵੀ ਪੰਜਾਬੀ ਰੰਗਮੰਚ ਉਹ ਹਾਲੇ ਵੀ ਕਿਸੇ ਨਾ ਕਿਸੇ ਰੂਪ 'ਚ ਮੌਜੂਦ ਹੈ। ਕਿ ਜੇ ਪੰਜਾਬ ਦੇ ਨਾਟਕ ਅਤੇ ਰੰਗਮੰਚ ਦੀ ਅਸੀਂ ਗੱਲ ਕਰੀਏ ਤਾਂ ਸਰਕਾਰਾਂ ਨੇ ਸਾਨੂੰ ਕਦੇ ਵੀ ਇਸ ਪੱਖ ਤੋਂ ਨਹੀਂ ਗੌਲਿਆ। ਜਿਹੜੇ ਥੀਏਟਰ ਐਕਟੀਵਿਸਟ ਨੇ, ਜਿਹੜੇ ਰੰਗਕਰਮੀ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਮਾਇਕ ਸਹਾਇਤਾ ਦਿੱਤੀ ਜਾਵੇ ਜਾਂ ਉਸ ਤਰ੍ਹਾਂ ਦੀਆਂ ਸਟੇਜਾਂ ਦਾ ਪ੍ਰਬੰਧ ਕੀਤਾ ਜਾਵੇ, ਇਸ ਤਰ੍ਹਾਂ ਦਾ ਸਰਕਾਰ ਵੱਲੋਂ ਅੱਜ ਤੱਕ ਕਦੇ ਵੀ ਨਹੀਂ ਹੋਇਆ। ਹਮੇਸ਼ਾ ਵੇਖਿਆ ਗਿਆ ਕਿ ਜਿਹੜੇ ਥੀਏਟਰ ਅਤੇ ਰੰਗਕਰਮੀ ਨੇ ਉਹ ਆਪਣੇ ਪੱਧਰ 'ਤੇ ਹੀ ਜਿਹੜਾ ਕੋਈ ਨਾ ਕੋਈ ਜੁਗਾੜ ਲਗਾ ਕੇ ਆਪਣੇ ਤਰੀਕੇ ਨਾਲ ਜਿਹੜੇ ਨੇ ਇਹ ਰੰਗਮੰਚ ਕਰਦੇ ਨੇ, ਥਾਂ ਥਾਂ 'ਤੇ ਜਾ ਕੇ ਜਾਂ ਨੁੱਕੜ ਨਾਟਕ ਪਿੰਡਾਂ ਵਿੱਚ ਜਾ ਕੇ ਮੰਚ 'ਤੇ ਆਪਣੇ ਨਾਟਕ ਖੇਡਿਆ ਕਰਦੇ ਨੇ। ਸਰਕਾਰਾਂ ਇਸ ਲਈ ਆਪਣੇ ਆਪ ਨੂੰ ਤਿਆਰ ਕਰਨ ਕਿ ਜਿਹੜਾ ਸਭ ਤੋਂ ਵੱਡਾ ਔਜ਼ਾਰ ਹੈ ਸਮਾਜਿਕ ਤਬਦੀਲੀ ਦਾ, ਉਹ ਥੀਏਟਰ ਅਤੇ ਸਾਹਿਤ ਹੀ ਹੈ। ਅੰਗ ਸੰਗ ਦੇਖਣ ਵਾਲੇ ਪਿਆਰੇ ਦਰਸ਼ਕੋ, ਮੈਂ ਡਾਕਟਰ Tarspal Kaur ਆਪ ਸਭ ਦੇ ਸਨਮੁਖ ਹਾਜ਼ਰ ਹਾਂ ਜੀ। ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਮੇਰਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਪੰਜਾਬੀ ਨਾਟਕ ਅਤੇ ਰੰਗਮੰਚ ਨੂੰ ਲੈ ਕੇ ਹੈ, ਜਿਹੜਾ ਕਿ ਮੈਂ ਸਮਝਦੀ ਹਾਂ ਕਿ ਖੋਜ ਵਿਦਿਆਰਥੀਆਂ ਲਈ ਵੀ ਇਹ ਬਹੁਤ ਲਾਹੇਵੰਦ ਹੈ ਅਤੇ ਸਾਡੇ ਨਾਟਕ ਅਤੇ ਰੰਗਮੰਚ ਨਾਲ ਜੁੜੇ ਹੋਏ ਜਿਹੜੀ ਸਾਡੀ ਸ਼ਖਸੀਅਤਾਂ ਨੇ ਨਾਟਕ ਅਤੇ ਰੰਗਮੰਚ ਦੀਆਂ, ਉਹਨਾਂ ਲਈ ਵੀ ਇਹ ਕੁਛ ਨਾ ਕੁਛ ਜਾਣਕਾਰੀ ਭਰਪੂਰ ਜ਼ਰੂਰ ਹੋਏਗਾ। ਸੋ ਪਿਆਰੇ ਦਰਸ਼ਕੋ, ਜੇ ਅਸੀਂ ਗੱਲ ਕਰੀਏ ਸਾਡੇ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਕਿ ਉਹ ਕਿਹੜੇ ਦਹਾਕੇ 'ਚ ਸ਼ੁਰੂ ਹੋਇਆ ਜਾਂ ਕਿਹੜੀ ਸਦੀ ਦੀ ਉਹ ਸ਼ੁਰੂਆਤ ਹੈ, ਤਾਂ ਅਸੀਂ ਜੇ ਗੱਲ ਮੁੱਢ ਤੋਂ ਕਰੀਏ ਤਾਂ ਜਦੋਂ ਅਸੀਂ ਨਾਟਕ ਅਤੇ ਰੰਗਮੰਚ ਦੀ ਗੱਲ ਕਰਦੇ ਹਾਂ, ਇਹ ਸਾਨੂੰ ਵੀਹਵੀਂ ਸਦੀ ਨੇ ਦਿੱਤਾ ਹੈ। ਵੀਹਵੀਂ ਸਦੀ ਦੇ ਮੁੱਢਲੇ ਦਹਾਕਿਆਂ ਦੀ ਇਹ ਦੇਣ ਹੈ।
ਜੇ ਅਸੀਂ ਗੱਲ ਕਰਦੇ ਹਾਂ ਕਿ ਇਹਦਾ ਆਰੰਭ ਵੀਹਵੀਂ ਸਦੀ ਤੋਂ ਪਹਿਲਾਂ ਕਿਤੇ ਹੋਇਆ ਜਾਂ ਕਿਸੇ ਨਾ ਕਿਸੇ ਰੂਪ 'ਚ ਮੌਜੂਦ ਸੀ, ਤਾਂ ਇਹਦੀ ਸਿੱਧੀ ਜਿਹੜੀ ਸ਼ਾਖ ਹੈ ਉਹ ਜੁੜਦੀ ਹੈ ਜਾ ਕੇ ਸਾਡੇ ਨਕਲਾਂ ਨਾਲ, ਸਾਡੇ ਸੁਆਂਗ, ਸਾਡੇ ਰਾਸਲੀਲਾ, ਸਾਡੀ ਰਾਮਲੀਲਾ, ਸਾਡੇ ਭੰਡ ਤਮਾਸ਼ੇ ਜਾਂ ਸਾਡੇ ਹੋਰ ਇਸ ਤਰ੍ਹਾਂ ਦੀਆਂ ਲੋਕ ਨਾਟ ਦੇ ਜਿਹੜੇ ਰੂਪ ਸੀਗੇ ਉਹਨਾਂ ਨਾਲ ਜਾ ਜੁੜਦੀ ਹੈ। ਸੋ ਜਿੰਨਾ ਵੀ ਲੋਕ ਨਾਟ ਹੈ ਉਹਦੇ ਵਿੱਚ ਹੀ ਇਹ ਬੀਜ ਸਮਾਇਆ ਹੋਇਆ ਸੀ ਜਿਹੜਾ ਵੀਹਵੀਂ ਸਦੀ ਦੇ ਵਿੱਚ ਜਾ ਕੇ ਪੰਜਾਬੀ ਨਾਟਕ ਅਤੇ ਰੰਗਮੰਚ ਦੇ ਰੂਪ ਵਿੱਚ ਸਾਡੇ ਸਾਹਮਣੇ ਆਇਆ। ਜਦੋਂ ਅਸੀਂ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਗੱਲ ਕਰਦੇ ਹਾਂ ਤਾਂ ਸਾਡਾ ਸਿੱਧਾ ਸੰਬੰਧ ਪੱਛਮੀ ਨਾਟ ਪਰੰਪਰਾ ਨਾਲ ਜਾ ਜੁੜਦਾ ਹੈ, ਕਿਉਂਕਿ ਵੀਹਵੀਂ ਸਦੀ ਤੋਂ ਪਹਿਲਾਂ ਸਾਡੇ ਕੋਲੇ ਜਿਹੜੀ ਮੰਚ ਵਾਲੀ ਪਰੰਪਰਾ ਹੈ ਉਹ ਮੌਜੂਦ ਨਹੀਂ ਸੀ। ਮੰਚ ਵਾਲੀ ਪਰੰਪਰਾ ਜਿਹੜੀ ਸਾਨੂੰ ਉਹ ਪੱਛਮੀ ਨਾਟ ਪਰੰਪਰਾ ਨੇ ਦਿੱਤੀ ਹੈ, ਜਿਹਦੇ ਵਿੱਚ ਰੋਮਨ ਦੀ ਨਾਟ ਪਰੰਪਰਾ ਵੀ ਹੈ, ਜਿਹਦੇ ਵਿੱਚ ਯੂਰਪੀਅਨ ਨਾਟ ਪਰੰਪਰਾਵਾਂ ਹੋਰ ਵੀ ਨੇ, ਜਿਹਦੇ ਵਿੱਚ ਬ੍ਰਿਟਿਸ਼ ਨਾਟ ਪਰੰਪਰਾ ਵੀ ਹੈ ਕਿਸੇ ਨਾ ਕਿਸੇ ਰੂਪ 'ਚ, ਜਿਹਦੇ ਵਿੱਚ ਹੋਰ ਮੁਲਕਾਂ ਦੀ ਨਾਟ ਪਰੰਪਰਾ ਵੀ ਹੈ। ਸੋ ਜਦੋਂ ਅਸੀਂ ਇਹਨਾਂ ਨਾਟ ਪਰੰਪਰਾਵਾਂ ਦਾ ਸੰਬੰਧ ਸਾਡੀ ਭਾਰਤੀ ਨਾਟ ਪਰੰਪਰਾ ਨਾਲ ਜੋੜਦੇ ਹਾਂ ਤਾਂ ਸਾਨੂੰ ਪਤਾ ਚੱਲਦਾ ਹੈ ਕਿ ਜਦੋਂ ਸਾਡੇ ਮੁਲਕ ਵਿੱਚ ਅੰਗਰੇਜ਼ਾਂ ਦਾ ਆਗਮਨ ਹੋਇਆ, ਅਠਾਰਾਂ ਸੌ ਉਣੰਜਾ ਈਸਵੀ ਵਿੱਚ ਉਹ ਪੰਜਾਬ ਦੇ ਵਿੱਚ ਉਹ ਪੰਜਾਬ 'ਤੇ ਪੂਰਨ ਰੂਪ 'ਚ ਉਹਨਾਂ ਨੇ ਅਧਿਕਾਰ ਕਰ ਲਿਆ ਸੀ। ਇਸ ਤੋਂ ਪਹਿਲਾਂ ਉਹ ਸਾਡੇ ਪੂਰੇ ਹਿੰਦੁਸਤਾਨ ਵਿੱਚ ਈਸਟ ਇੰਡੀਆ ਕੰਪਨੀ ਦੇ ਰੂਪ ਵਿੱਚ ਉਹ ਸਥਾਪਿਤ ਹੋ ਚੁੱਕੇ ਸੀਗੇ। ਸੋ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਅੰਗਰੇਜ਼ਾਂ ਦੇ ਆਗਮਨ ਨਾਲ ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ, ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ, ਪੰਜਾਬ ਦੇ ਵਿਦਿਆਲਿਆਂ ਦੇ ਵਿੱਚ ਜਾਂ ਪੰਜਾਬ ਦੇ ਹੋਰ ਕਾਲਜਾਂ ਦੇ ਵਿੱਚ ਜਦੋਂ ਇਹ ਸਿੱਖਿਆ ਅੰਗਰੇਜ਼ੀ ਦੀ ਆਰੰਭ ਹੁੰਦੀ ਹੈ ਤਾਂ ਅੰਗਰੇਜ਼ੀ ਸਾਹਿਤ ਦੇ ਨਾਲ, ਅੰਗਰੇਜ਼ੀ ਭਾਸ਼ਾ ਦੇ ਨਾਲ ਅੰਗਰੇਜ਼ੀ ਨਾਟਕ ਵੀ ਪੜ੍ਹਾਇਆ ਜਾਣ ਲੱਗਦਾ ਹੈ। ਸੋ ਪਹਿਲੀ ਵਾਰ ਸਾਡੇ ਕੋਲ ਜਿਹੜੀ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਜਿਹੜੀ ਪਰੰਪਰਾ ਹੈ ਉਹਨੂੰ ਸ਼ੁਰੂ ਕਰਨ ਵਾਲੀ ਲੇਡੀ ਸਾਡੇ ਕੋਲ ਆਇਰਿਸ਼ ਲੇਡੀ ਹੈ ਨੋਰਾ ਰਿਚਰਡ, ਸ਼੍ਰੀਮਤੀ ਨੋਰਾ ਰਿਚਰਡ, ਜਿਹੜੀ ਕਿ ਅੰਗਰੇਜ਼ ਅਫਸਰ ਦੀ ਪਤਨੀ ਸੀ, ਜਿਹਨੇ ਦਿਆਲ ਸਿੰਘ ਕਾਲਜ ਲਾਹੌਰ ਵਿੱਚ ਜਿਹੜਾ ਸੀ ਨਾਟਕ ਖਿਡਵਾਉਣਾ ਆਰੰਭ ਕੀਤਾ। ਸਰਸਵਤੀ ਸਰਸਵਤੀ ਸਟੇਜ ਜਿਹੜੀ ਹੈ ਹਾਲੇ ਵੀ ਉੱਥੇ ਕਿਸੇ ਨਾ ਕਿਸੇ ਰੂਪ 'ਚ ਲਾਹੌਰ ਦੇ ਦਿਆਲ ਸਿੰਘ ਕਾਲਜ ਵਿਖੇ ਮੌਜੂਦ ਹੈ। ਸੋ ਉੱਥੇ ਜਿਹੜੀ ਹੈ ਆਇਰਿਸ਼ ਲੇਡੀ ਨੋਰਾ ਰਿਚਰਡਸ ਆਪਣੇ ਨਾਟਕ ਖਿਡਵਾਉਂਦੀ ਹੈ। ਈਸ਼ਵਰ ਚੰਦਰ ਨੰਦਾ ਜਿਹੜੇ ਉਹ ਸਾਡੇ ਪਹਿਲੇ ਨਾਟਕਕਾਰ ਨੇ ਪੰਜਾਬੀ ਦੇ, ਪੰਜਾਬੀ ਰੰਗਮੰਚ ਦੇ ਉੱਪਰ ਆਪਣਾ ਜਿਹੜਾ ਹੈ ਪਹਿਲਾ ਨਾਟਕ ਲੈ ਕੇ ਆਉਣ ਵਾਲੇ, ਉਹ ਉੱਥੋਂ ਦੇ ਅੰਗਰੇਜ਼ੀ ਸਾਹਿਤ ਦੇ ਵਿਦਿਆਰਥੀ ਨੇ ਅਤੇ ਅੰਗਰੇਜ਼ੀ ਸਾਹਿਤ ਦੇ ਵਿਦਿਆਰਥੀ ਹੋਣ ਦੇ ਨਾਤੇ ਉਹ ਨੋਰਾ ਨਾਲ ਮਿਲ ਕੇ ਕੁਛ ਨਾਟਕ ਖੇਡਦੇ ਨੇ। ਅੰਗਰੇਜ਼ੀ ਦੇ ਨਾਟਕ ਸੀ ਜਿਹਦੇ ਵਿੱਚ ਉਹ ਅੰਗਰੇਜ਼ੀ ਕਿਰਦਾਰ ਨਿਭਾਉਂਦੇ ਨੇ As you like it ਨਾਟਕ ਦੇ ਵਿੱਚ ਉਹਨਾਂ ਨੇ ਰੋਜ਼ਾਲਿੰਡ ਦਾ ਕਿਰਦਾਰ ਨਿਭਾਇਆ, ਜਿਹੜੀ ਕਿ ਲੇਡੀ ਹੈ, ਔਰਤ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਲੜਕੀਆਂ ਸੀ ਉਹ ਬਹੁਤਾ ਥੀਏਟਰ ਨਹੀਂ ਸੀ ਕਰਦੀਆਂ ਹੁੰਦੀਆਂ, ਰੰਗ ਮੰਚ ਦੇ ਉੱਪਰ ਨਹੀਂ ਸੀ ਜਾਂਦੀਆਂ, ਸਟੇਜ ਦੇ ਉੱਪਰ ਆਪਣੀ ਅਦਾਕਾਰੀ ਨਹੀਂ ਸੀ ਕਰਦੀਆਂ। ਜਿਹੜੇ ਲੜਕੇ ਸੀ ਉਹੀ ਥੀਏਟਰ ਦੇ ਵਿੱਚ ਰੰਗਮੰਚ ਦੇ ਉੱਪਰ ਆਪਣੀ ਅਦਾਕਾਰੀ ਕਰਿਆ ਕਰਦੇ ਸਨ। ਸੋ ਇੱਥੋਂ ਹੀ ਈਸ਼ਵਰ ਨੰਦਾ ਹੋਰਾਂ ਨੂੰ ਜਾਗ ਲੱਗਦੀ ਹੈ, ਜਦੋਂ ਨੋਰਾ ਉਹਨਾਂ ਨੂੰ ਕਹਿੰਦੀ ਹੈ ਕਿ ਤੁਹਾਨੂੰ ਤੁਸੀਂ ਅਦਾਕਾਰ ਤਾਂ ਚੰਗੇ ਹੋ, ਤੁਸੀਂ ਅੰਗਰੇਜ਼ੀ ਨਾਟਕ ਖੇਡਦੇ ਹੋ, ਤੁਸੀਂ ਅਦਾਕਾਰ ਬਹੁਤ ਵਧੀਆ ਹੋ, ਤੁਸੀਂ ਤੁਹਾਨੂੰ ਜਿਹੜਾ ਹੈ ਆਪਣੀ ਮਾਂ ਬੋਲੀ ਦੇ ਵਿੱਚ ਜਿਹੜਾ ਹੈ ਨਾਟਕ ਜਾਂ ਇਕਾਂਗੀ ਲਿਖਣਾ ਚਾਹੀਦਾ ਹੈ। ਤਾਂ ਉੱਥੇ ਈਸ਼ਵਰ ਚੰਦਰ ਨੰਦਾ ਆਪਣਾ ਪਹਿਲਾ ਇਕਾਂਗੀ ਜਿਹੜਾ ਹੈ ਦੁਲਹਨ ਨਾਂ ਦਾ, ਜਿਹੜਾ ਸੁਹਾਗ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਉੱਨੀ ਸੌ ਤੇਰਾਂ ਈਸਵੀ ਸੀ ਇਹ, ਉੱਨੀ ਸੌ ਤੇਰਾਂ ਈਸਵੀ 'ਚ ਉਹ ਲਿਖਦੇ ਨੇ ਅਤੇ ਪਹਿਲੀ ਵਾਰ ਉਹ ਜਦੋਂ ਉਹਨੂੰ ਖੇਡਦੇ ਨੇ ਤਾਂ ਇਹਨੂੰ ਸਰਸਵਤੀ ਸਨਮਾਨ ਜਿਹੜਾ ਉਹ ਹਾਸਲ ਹੁੰਦਾ। ਇੱਥੋਂ ਸਾਡੇ ਈਸ਼ਵਰ ਚੰਦਰ ਨੰਦਾ ਹੋਰਾਂ ਨੂੰ ਜਾਗ ਲੱਗਦੀ ਹੈ ਕਿ ਉਹਨਾਂ ਨੂੰ ਮਾਣ ਮਿਲਦਾ ਹੈ ਪੰਜਾਬੀ ਦੇ ਪਹਿਲੇ ਨਾਟਕਕਾਰ ਹੋਣ ਦਾ, ਜਿਹੜੇ ਮੰਚ 'ਤੇ ਆਪਣਾ ਨਾਟਕ ਖੇਡਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਦੇ ਜਿਹੜੇ ਨਾਟਕ ਸੀ ਜਾਂ ਕੁਛ ਵੀ ਨਾਟਕ ਜਿਹੀ ਕੋਈ ਚੀਜ਼ ਮੌਜੂਦ ਸੀ, ਉਹ ਸਿਰਫ ਲੋਕ ਨਾਟ ਦੇ ਰੂਪ ਵਿੱਚ ਮੌਜੂਦ ਸੀ, ਜਿਹੜੀ ਕਿ ਸੁਆਂਗ, ਨਕਲਾਂ, ਰਾਸਲੀਲਾ, ਰਾਮਲੀਲਾ, ਭੰਡ ਤਮਾਸ਼ਿਆਂ ਦੇ ਰੂਪ ਵਿੱਚ ਮੌਜੂਦ ਸੀ, ਜਿਹੜੀ ਕਿ ਕਿਸੇ ਖਾਸ ਮੌਕਿਆਂ ਦੇ ਉੱਪਰ ਕੋਈ ਜਿਹੜੇ ਹਾਸਰਸ ਅਦਾਕਾਰ ਸੀ ਜਾਂ ਸਾਡੇ ਸਮਾਜ ਦੇ ਘੇਰੇ ਵਿੱਚੋਂ ਹੀ ਪੈਦਾ ਹੋਏ ਜਿਹੜੇ ਅਦਾਕਾਰ ਸੀ, ਉਹ ਆਪਣੇ ਤੌਰ 'ਤੇ ਤੇ ਕਰਿਆ ਕਰਦੇ ਸਨ। ਸੋ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਪੰਜਾਬੀ ਨਾਟਕ ਅਤੇ ਰੰਗਮੰਚ ਦੀਆਂ ਪੀੜ੍ਹੀਆਂ ਦੀ ਕਿ ਉਹ ਕਿੰਨਾ ਵਿਕਾਸ ਕਰਕੇ ਕਿੱਥੋਂ ਤੱਕ ਆ ਗਈਆਂ, ਤਾਂ ਅਸੀਂ ਪੰਜ ਪੀੜ੍ਹੀਆਂ ਜਿਹੜੀਆਂ ਨੇ ਉਹ ਤੈਅ ਕਰ ਲਈਆਂ। ਪੰਜ ਪੀੜ੍ਹੀਆਂ ਦੇ ਸਾਡੇ ਕੋਲ ਨਾਟਕਕਾਰ ਜਿਹੜੇ ਨੇ ਹੋ ਚੁੱਕੇ ਨੇ। ਪੰਜ ਪੀੜ੍ਹੀਆਂ ਤੋਂ ਬਾਅਦ ਪੰਜ ਪੀ ਪੰਜਵੀਂ ਪੀੜ੍ਹੀ ਵਿੱਚ ਅਸੀਂ ਪ੍ਰਵੇਸ਼ ਕਰ ਚੁੱਕੇ ਹਾਂ। ਮੇਰਾ ਸੰਬੰਧ ਵੀ ਨਾਟਕ ਅਤੇ ਰੰਗਮੰਚ ਨਾਲ ਹੈ, ਮੈਂ ਮਾਲਵੇ ਨਾਲ ਸੰਬੰਧਿਤ ਹਾਂ। ਮਾਲਵੇ ਦੇ ਵਿੱਚ ਜਿੰਨਾ ਵੀ ਰੰਗਮੰਚ 'ਤੇ ਕੰਮ ਹੋਇਆ ਹੈ ਜਾਂ ਰੰਗ ਕਰਮੀਆਂ ਨੇ ਕੰਮ ਕੀਤਾ ਹੈ, ਉਹ ਬਾਖੂਬੀ ਬੜਾ ਬਾਕਮਾਲ ਕੰਮ ਹੋਇਆ ਹੈ। ਸੋ ਇਹਦੇ ਲਈ ਇਹ ਵੀ ਜ਼ਰੂਰੀ ਹੁੰਦਾ, ਜਦੋਂ ਤੁਸੀਂ ਜਿੱਥੇ ਪੈਦਾ ਹੁੰਦੇ ਹੋ, ਤੁਹਾਨੂੰ ਉਹ ਜਿਹੜਾ ਹੈ ਗੁੜ੍ਹਤੀ ਦੇ ਰੂਪ ਵਿੱਚ ਉਹ ਜਿਹੜਾ ਹੈ ਔਰਾ, ਉਹ ਜਿਹੜਾ ਤੁਹਾਡਾ ਆਲਾ ਦੁਆਲਾ ਹੈ, ਉਹ ਤੁਹਾਨੂੰ ਮਿਲਿਆ ਹੁੰਦਾ ਹੈ। ਮੈਨੂੰ ਵੀ ਕਿਸੇ ਨਾ ਕਿਸੇ ਰੂਪ ਵਿੱਚ ਮਿਲਿਆ ਹੈ। ਸੋ ਜੇ ਮਾਲਵੇ ਦੀ ਗੱਲ ਕਰੀਏ, ਮਾਲਵੇ ਦੇ ਵਿੱਚ ਵੀ ਜਿਹੜਾ ਹੈ ਪਹਿਲੀ ਪੀੜ੍ਹੀ ਤੋਂ ਹੀ ਜਿਹੜੇ ਸਾਡੇ, ਭਾਵੇਂ ਪਹਿਲੀ ਪੀੜ੍ਹੀ ਤੋਂ ਸਾਡੇ ਜਿਹੜੇ ਨਾਟਕਕਾਰ ਨੇ ਉਹ ਨਾ ਉਹ ਨਾ ਸਰਗਰਮ ਹੋਏ ਹੋਣ, ਪਰ ਦੂਸਰੀ ਤੀਸਰੀ ਪੀੜ੍ਹੀ ਤੋਂ ਉਹ ਸਾਡੇ ਮਾਲਵੇ ਦੇ ਵਿੱਚ ਵੀ ਸਰਗਰਮ ਹੋ ਜਾਂਦੇ ਹਨ। ਜੇ ਦੁਆਬੇ ਮਾਝੇ ਦੀ ਗੱਲ ਕਰੀਏ ਤਾਂ ਮਾਝੇ ਦੇ ਵਿੱਚ ਵੀ, ਦੁਆਬੇ ਦੇ ਵਿੱਚ ਵੀ ਪਹਿਲੀ ਦੂਜੀ ਪੀੜ੍ਹੀ ਤੋਂ ਹੀ ਜਿਹੜੇ ਸਾਡੇ ਨਾਟਕਕਾਰ ਅਤੇ ਰੰਗਕਰਮੀ ਨੇ ਉਹ ਸਰਗਰਮ ਹੋ ਜਾਂਦੇ ਨੇ। ਪਹਿਲੀ ਪੀੜ੍ਹੀ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਹਾਂ ਈਸ਼ਵਰ ਚੰਦਰ ਨੰਦਾ ਹੋਰਾਂ ਦੀ, ਉਹਦੇ ਨਾਲ ਉਹਨਾਂ ਦੇ ਡਾਕਟਰ ਹਰਚਰਨ ਸਿੰਘ, ਫਿਰ ਉਸ ਤੋਂ ਬਾਅਦ ਬਲਵੰਤ ਗਾਰਗੀ ਦਾ ਨਾਮ ਆ ਜਾਂਦਾ ਹੈ ਅਤੇ ਇਸੇ ਦੇ ਨਾਲ ਗੁਰਦਿਆਲ ਸਿੰਘ ਫੁੱਲ, ਡਾਕਟਰ ਗੁਰਦਿਆਲ ਸਿੰਘ ਅਤੇ ਇਸ ਤੋਂ ਬਾਅਦ ਅਗਲੇ ਦੌਰ ਵਿੱਚ ਜਦੋਂ ਅਸੀਂ ਸ਼ਾਮਲ ਹੁੰਦੇ ਤਾਂ ਬਲਵੰਤ ਗਾਰਗੀ ਫੇਰ ਲਿਖਦੇ ਨੇ। ਉੱਨੀ ਸੌ ਸੰਤਾਲੀ ਤੋਂ ਬਾਅਦ ਦਾ ਸਮਾਂ ਆ ਜਾਂਦਾ ਹੈ ਜੀ, ਜਿਹਦੇ ਵਿੱਚ ਸਾਡੇ ਕੋਲੇ ਆਤਮਜੀਤ ਵਰਗੇ, ਅਜਮੇਰ ਸਿੰਘ ਔਲਖ ਵਰਗੇ, ਡਾਕਟਰ ਚਰਨਦਾਸ ਸਿੱਧੂ ਵਰਗੇ ਜਿਹੜੇ ਨਾਟਕਕਾਰ ਨੇ ਉਹ ਸ਼ਾਮਿਲ ਹੋ ਜਾਂਦੇ ਨੇ। ਅਤੇ ਜਦੋਂ ਅਸੀਂ ਫਿਰ ਅਗਲੀਆਂ ਪੀੜ੍ਹੀਆਂ ਦੀ ਗੱਲ ਕਰਦੇ ਹਾਂ, ਜਿਹੜੀਆਂ ਕਿ ਅੱਸੀਵੇਂ ਨੱਬੇਵੇਂ ਦਹਾਕਿਆਂ 'ਚ ਜਿਵੇਂ ਜਿਵੇਂ ਸਾਡੇ ਪੰਜਾਬ ਦੇ ਵਿੱਚ ਧਾਰਾਵਾਂ ਚੱਲੀਆਂ, ਜਿਵੇਂ ਜਿਵੇਂ ਸਾਡੇ ਪਰਿਵਾ ਪੰਜਾਬ ਦੇ ਵਿੱਚ ਵੱਖਰੀਆਂ ਵੱਖਰੀਆਂ ਰਾਜਨੀਤਿਕ ਲਹਿਰਾਂ ਚੱਲੀਆਂ, ਸਮਾਜਿਕ ਲਹਿਰਾਂ ਚੱਲੀਆਂ, ਉਹਨਾਂ ਲਹਿਰਾਂ ਦਾ ਡਾਇਰੈਕਟ ਜਿਹੜਾ ਇੰਪੈਕਟ ਹੈ, ਜਿਹੜਾ ਸਿੱਧਾ ਪ੍ਰਭਾਵ ਹੈ, ਉਹ ਸਾਡੇ ਸਾਹਿਤ ਨੇ ਕਬੂਲਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕਵਿਤਾ ਕਬੂਲਦੀ ਹੈ, ਫਿਰ ਉਸ ਤੋਂ ਬਾਅਦ ਜੇ ਅਸੀਂ ਕਹਿ ਦਈਏ ਨਾਵਲ, ਕਹਾਣੀ ਅਤੇ ਨਾਟਕ ਕਬੂਲਦੇ ਹਨ। ਅਤੇ ਇਸੇ ਤਰ੍ਹਾਂ ਹੀ ਜਦੋਂ ਦੌਰ ਸਮਾਜਿਕ ਸਰਗਰਮੀਆਂ ਦਾ ਸੀ, ਜਦੋਂ ਦੌਰ ਸਮਾਜਿਕ ਲਹਿਰਾਂ ਦਾ ਸੀ, ਜਿ ਜਿਹਦੇ ਵਿੱਚ ਨਕਸਲਬਾੜੀ ਮੂਵਮੈਂਟ ਵੀ ਸ਼ਾਮਿਲ ਹੈ, ਜਿਹਦੇ ਵਿੱਚ ਹੋਰ ਸਮਾਜਿਕ ਲਹਿਰਾਂ ਵੀ ਸ਼ਾਮਿਲ ਨੇ, ਤਾਂ ਉਦੋਂ ਸਾਡੇ ਮਾਲਵੇ ਦਾ ਜਿਹੜਾ ਮਾਲਵੇ ਦਾ ਦੁਆਬੇ ਦਾ ਜਿਹੜਾ ਰੰਗਮੰਚ ਹੈ ਉਹ ਕਾਫੀ ਆਪਣੇ ਸਿਖਰਾਂ 'ਤੇ ਰਿਹਾ, ਜਿਹਦੇ ਵਿੱਚ ਸੰਤ ਰਾਮ ਉਦਾਸੀ ਵਰਗੇ, ਜਿਹਦੇ ਵਿੱਚ ਸਾਡੇ ਇਪਟਾ ਲਹਿਰ ਦੇ ਆਗੂ, ਜਿਹਦੇ ਵਿੱਚ ਦੂਸਰੇ ਪਾਸੇ ਮੁੰਬਈ ਸਾਈਡ ਜੇ ਅਸੀਂ ਗੱਲ ਕਰਦੇ ਹਾਂ ਸਾਡੇ ਦੂਸਰੇ ਭਾਰਤ ਦੀ, ਸਾਡੇ ਭਾਰਤ ਦੀਆਂ ਦੂਸਰੀਆਂ ਸਟੇਟਸ ਦੀ, ਤਾਂ ਉਹਦੇ ਵਿੱਚ ਬਲਰਾਜ ਸਾਹਨੀ ਵਰਗੇ ਸਾਡੇ ਫਿਲਮੀ ਅਦਾਕਾਰ, ਸਾਡੇ ਪੰਜਾਬੀ ਸਾਹਿਤਕਾਰ ਬਲਰਾਜ ਸਾਹਨੀ ਵਰਗੇ ਵੀ ਸਰਗਰਮ ਰਹੇ। ਹੁਣ ਜਦੋਂ ਅਸੀਂ ਪੰਜਾਬੀ ਅਤੇ ਰੰਗਮੰਚ ਦੀ ਅਗਲੀ ਪੀੜ੍ਹੀ ਦੀ ਗੱਲ ਕਰਦੇ ਹਾਂ ਤਾਂ ਅਗਲੀ ਪੀੜ੍ਹੀ ਜਿਹੜੀ ਹੈ ਉਹ ਪੰਜਵੀਂ ਪੀੜ੍ਹੀ ਸਾਡੀ ਹੁਣ ਅਸੀਂ ਜਿਹਦੇ ਵਿੱਚ ਹੁਣ ਗੁਜ਼ਰ ਰਹੇ ਹਾਂ, ਉਹ ਪੰਜਵੀਂ ਪੀੜ੍ਹੀ 'ਚ ਅਸੀਂ ਪੰਜਾਬੀ ਨਾਟਕ ਅਤੇ ਰੰਗਮੰਚ ਨੂੰ ਦੇਖ ਰਹੇ ਹਾਂ। ਪੰਜਵੀਂ ਪੀੜ੍ਹੀ ਦੇ ਵਿੱਚ ਜਿੱਥੇ ਸਾਡੇ ਕੋਲੇ ਨਵੇਂ ਵਿਸ਼ੇ ਨੇ, ਸਾਡੇ ਕੋਲੇ ਨਵੇਂ ਟੋਪਿਕਸ ਨੇ, ਸਾਡੇ ਕੋਲੇ ਨਵੀਆਂ ਸਮਾਜਿਕ ਸਮੱਸਿਆਵਾਂ ਨੇ, ਅੰਤਰਰਾਸ਼ਟਰੀ ਪੱਧਰ ਦੀਆਂ ਸਮੱਸਿਆਵਾਂ ਨੇ, ਸਾਡੇ ਨਾਟਕਕਾਰ ਉਹਨਾਂ ਨੂੰ ਲੈ ਕੇ ਲਿਖ ਰਹੇ ਨੇ, ਉਹਨਾਂ ਨੂੰ ਲੈ ਕੇ ਨਵੀਆਂ ਨਵੀਆਂ ਜਿਹੜੀਆਂ ਨੇ ਨਵੇਂ ਨਵੇਂ ਐਕਸਪੈਰੀਮੈਂਟਸ ਕਰ ਰਹੇ ਨੇ, ਨਵੀਂ ਨਵੀਆਂ ਤਕਨੀਕਾਂ ਨਾਲ ਉਹ ਮੰਚ 'ਤੇ ਨਾਟਕ ਖੇਡ ਰਹੇ ਨੇ, ਭਾਵੇਂ ਉਹ ਕਿਸੇ ਨਾ ਕਿਸੇ ਪੱਖੋਂ ਬੜੇ ਮਹਿੰਗੇ ਵੀ ਨੇ, ਕਿਉਂਕਿ ਮਹਿੰਗੀ ਸ਼ੈਲੀ ਰਾਹੀਂ ਹੀ ਜਿਹੜਾ ਮੰਚ ਰੰਗਮੰਚ ਹੈ ਜਿਹੜਾ ਉਹ ਹਮੇਸ਼ਾ ਹੀ ਉਹ 'ਤੇ ਕੰਮ ਕੀਤਾ ਜਾਂਦਾ ਹੈ। ਰੰਗਮੰਚ ਜਿਹੜਾ ਹੈ ਕਰਨਾ ਸਧਾਰਨ ਜਿਹੜਾ ਹੈ ਕਿਸੇ ਸਧਾਰਨ ਵਿਅਕਤੀ ਦੇ ਵੱਸ ਦਾ ਰੋਗ ਨਹੀਂ ਹੈ। ਪਹਿਲਾਂ ਪਹਿਲ ਜਿਵੇਂ ਅਸੀਂ ਗੁ- ਗੁਰਸ਼ਰਨ ਭਾਜੀ ਨੂੰ ਵੇਖਦੇ ਹਾਂ ਕਿ ਉਹ ਗੱਡੇ ਜੋੜ ਕੇ ਪਲੇ ਕਰ ਲੈਂਦੇ ਸੀ, ਤਾਂ ਇਸ ਤਰ੍ਹਾਂ ਦੀ ਵੀ ਸਾਡੇ ਕੋਲੇ ਸਮਰੱਥਾ ਸਾਡੇ ਪੰਜਾਬੀ ਨਾਟਕ ਦੇ ਵਿੱਚ ਹੈਗੀ ਸੀ ਕਿ ਸਟਰੀਟ ਪਲੇ ਜਿਹੜੇ ਕੀ ਕੀਤੇ ਜਾਂਦੇ ਸੀ, ਨੁੱਕੜ ਨਾਟਕ ਜਿਹੜੇ ਕੀਤੇ ਜਾਂਦੇ ਸੀ, ਉਹ ਬਿਨਾਂ ਕਿਸੇ ਸਮੱਗਰੀ ਤੋਂ, ਬਿਨਾਂ ਕਿਸੇ ਕੋਸਟਿਊਮ ਤੋਂ ਉਹ ਕੀਤੇ ਜਾਂਦੇ ਸੀ। ਪਰ ਹੁਣ ਜਿਹੜਾ ਹੈ ਚਾਹੇ ਨੁੱਕੜ ਨਾਟਕ ਕਿਸ ਦਾ ਅੰਸ਼ ਕਿਸੇ ਨਾ ਕਿਸੇ ਰੂਪ 'ਚ ਮੌਜੂਦ ਹੈ, ਪਰ ਫਿਰ ਵੀ ਅਸੀਂ ਜਿਹੜਾ ਹੈ ਮੰਚ 'ਤੇ ਖੇਡੇ ਜਾਣ ਵਾਲੇ ਨਾਟਕਾਂ ਨੂੰ ਅਸੀਂ ਬਿਹਤਰੀਨ ਜਿਹੜਾ ਹੈ ਉਹ ਮੰਨਦੇ ਹਾਂ, ਜਾਂ ਜਿਹੜੀਆਂ ਸਾਡੇ ਕੋਲੇ ਚੰਗੇ ਚੰਗੇ ਸਾਡੇ ਕੋਲੇ ਸਟੇਜਾਂ ਨੇ, ਮੰਚ ਨੇ, ਜਾਂ ਚੰਗੇ ਚੰਗੇ ਸਾਡੇ ਕੋਲੇ ਹੋਰ ਅਦਾਰੇ ਨੇ ਜਿਹੜੇ ਵਧੀਆ ਨਾਟਕ ਖਿਡਵਾਉਂਦੇ ਨੇ, ਉਹਨਾਂ ਵਿੱਚ ਅਸੀਂ ਜਾ ਕੇ ਦੇਖਦੇ ਹਾਂ ਜਾਂ ਸਾਡੇ ਦਰਸ਼ਕ ਜਾ ਕੇ ਬੈਠਣਾ ਪਸੰਦ ਕਰਦੇ ਨੇ। ਚੰਡੀਗੜ੍ਹ ਦੇ ਟੈਗੋਰ ਥੀਏਟਰ ਨੂੰ ਦੇ ਲੈ ਲਓ, ਕਲਾ ਭਵਨ ਨੂੰ ਲੈ ਲਓ, ਤਾਂ ਉਹਨਾਂ ਨੂੰ ਜਿਹੜੇ ਲੋਕੀ ਨੇ ਉਹ ਉਸ ਦਾਇਰੇ ਦੇ ਲੋਕੀ ਨੇ ਜਿਹੜੇ ਉਹ ਜ਼ਿਆਦਾ ਪਸੰਦ ਕਰਦੇ ਨੇ। ਪਰ ਜੇ ਮੈਂ ਕਹਾਂ ਕਿ ਜਿਹੜਾ ਆਡੀਟੋਰੀਅਮ 'ਚ ਖੇਡਿਆ ਜਾਣ ਵਾਲਾ ਨਾਟਕ ਹੈ ਉਹੀ ਨਾਟਕ ਹੈ ਜਾਂ ਉਹੀ ਰੰਗਮੰਚ ਹੈ, ਤਾਂ ਇਹ ਗਲਤ ਹੋਵੇਗਾ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਵੀ ਜਿਹੜਾ ਹੈ ਪੰਜਾਬੀ ਰੰਗਮੰਚ, ਜਿਹਨੂੰ ਅਜਮੇਰ ਸਿੰਘ ਔਲਖ ਹੋਰੀ ਕਰਿਆ ਕਰਦੇ ਸੀ, ਜਿਹਨੂੰ ਡਾਕਟਰ ਚਰਨਦਾਸ ਸਿੱਧੂ ਹੋਰੀ ਕਰਿਆ ਕਰਦੇ ਸੀ, ਗੁਰਸ਼ਰਨ ਭਾਜੀ ਹੋਰੀ ਕਰਿਆ ਕਰਦੇ ਸੀ, ਉਹ ਹਾਲੇ ਵੀ ਕਿਸੇ ਨਾ ਕਿਸੇ ਰੂਪ 'ਚ ਮੌਜੂਦ ਹੈ। ਪਰ ਉਹਦੇ ਲਈ ਜਿਹੜੀ ਹੈ ਲੋੜ ਹੁੰਦੀ ਹੈ ਤਾਂ ਉਹਦੇ ਲਈ ਦ੍ਰਿੜਤਾ ਦੀ, ਉਹਦੇ ਲਈ ਇਕਾਗਰਤਾ ਦੀ ਅਤੇ ਉਹਦੇ ਲਈ ਇੱਕ ਕਮਿਟਮੈਂਟ ਦੀ ਲੋੜ ਹੁੰਦੀ ਹੈ ਰੰਗਕਰਮੀਆਂ ਨੂੰ, ਕਿਉਂਕਿ ਉਹਦੇ ਲਈ ਅਸੀਂ ਬਹੁਤ ਸਾਰਾ ਸਾਨੂੰ ਸਮਾਂ ਖਰਚ ਕਰਨਾ ਪੈਂਦਾ ਹੈ, ਉਹਦੇ ਲਈ ਕੋਲੋਂ ਪੈਸੇ ਵੀ ਖਰਚ ਕਰਨੇ ਪੈਂਦੇ ਹਨ, ਉਹਦੇ ਲਈ ਸਾਨੂੰ ਅਦਾਕਾਰ ਲੱਭਣੇ ਪੈਂਦੇ ਨੇ ਅਤੇ ਅਦਾਕਾਰ ਵੀ ਸਾਨੂੰ ਉਸ ਤਰ੍ਹਾਂ ਦੇ ਚਾਹੀਦੇ ਹੁੰਦੇ ਨੇ ਜਿਹੜੇ ਉਹ ਆਪਣੀ ਮਰਜ਼ੀ ਨਾਲ ਆਪਣੇ ਵਲੰਟਰਲੀ ਜਿਹੜੇ ਉਹ ਉਹਦੇ ਵਿੱਚ ਕੰਮ ਕਰ ਸਕਦੇ ਹੋਣ। ਇਹ ਜਿਹੜੀਆਂ ਕੁਛ ਨਾ ਕੁਛ ਕਹਿ ਲਓ ਸਮੱਸਿਆਵਾਂ ਵੀ ਹੁੰਦੀਆਂ ਨੇ ਰੰਗਕਰਮੀਆਂ ਲਈ, ਪਰ ਰੰਗਕਰਮੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਤੌਰ 'ਤੇ ਹੱਲ ਵੀ ਕਰਦੇ ਨੇ। ਅਤੇ ਜਦੋਂ ਅਸੀਂ ਹੁਣ ਅੱਗੇ ਅਗਲਾ ਦੌਰ ਵੇਖਦੇ ਹਾਂ ਇੱਕੀਵੀਂ ਸਦੀ ਦੇ ਵਿੱਚ, ਕਿਉਂਕਿ ਜਿਹੜਾ ਹੁਣ ਕੰਪੀਟੀਸ਼ਨ ਦਾ ਯੁੱਗ ਹੈ, ਹੁਣ ਜਿਹੜਾ ਹੈ ਇਹ ਮੁਕਾਬਲ ਮੁਕਾਬਲੇ ਦਾ ਯੁੱਗ ਹੈ, ਇਹਦੇ ਵਿੱਚ ਪੰਜਵੀਂ ਪੀੜ੍ਹੀ ਦੇ ਨਾਟਕਕਾਰ ਤਾਂ ਆਪਣੇ ਕੰਮ ਕਰ ਰਹੇ ਨੇ, ਪਰ ਇਹਦੇ ਨਾਲ ਹੀ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਉਹ ਖੋਜ ਦਾ ਅਤੇ ਰਿਸਰਚ ਦਾ ਵੀ ਵਰਕ ਕਰਾ ਰਹੀਆਂ ਨੇ। ਖੋਜ ਦਾ ਅਤੇ ਰਿਸਰਚ ਦਾ ਜਿਹੜਾ ਵਰਕ ਹੈ ਉਹ ਕਾਫੀ ਹੱਦ ਤੱਕ ਸਾਡੇ ਨਾਟਕਕਾਰਾਂ ਨੂੰ ਅਸੀਂ ਕਵਰ ਕਰ ਲਿਆ ਹੈ, ਸਾਰੀਆਂ ਯੂਨੀਵਰਸਿਟੀਆਂ ਵੱਲੋਂ ਹੀ ਇਹ ਕਰਾਇਆ ਜਾ ਰਿਹਾ ਹੈ। ਪਰ ਕੀ ਖੋਜ ਅਤੇ ਰਿਸਰਚ ਕਰਨ ਨਾਲ ਤੁਹਾਨੂੰ ਲੱਗਦਾ ਵੀ ਰੰਗਮੰਚ ਦਾ ਜਿਹੜਾ ਸੀ ਘੇਰਾ ਹੈ ਉਹਨੂੰ ਅਸੀਂ ਕਵਰ ਕਰ ਲਿਆ ਹੈ, ਜਾਂ ਅਸੀਂ ਉਹ ਸਮੱਸਿਆਵਾਂ ਜਾਂ ਉਹ ਗੱਲਾਂ ਜਿਹੜੀਆਂ ਨੇ ਉਹ ਕਰ ਚੁੱਕੇ ਹਾਂ ਰੰਗਮੰਚ ਦੀਆਂ, ਜਾਂ ਉਹਨਾਂ ਨੂੰ ਅਸੀਂ ਵੇਖ ਰਹੇ ਹਾਂ, ਜਾਂ ਉਹਨਾਂ ਦੀਆਂ ਸਮੱਸਿਆਵਾਂ ਨੂੰ ਵਾਚ ਰਹੇ ਹਾਂ ਜਿਹੜੀਆਂ ਸਾਨੂੰ ਵਾਚਣੀਆਂ ਚਾਹੀਦੀਆਂ ਨੇ ਜਾਂ ਸਾਨੂੰ ਦੇਖਣੀਆਂ ਚਾਹੀਦੀਆਂ ਨੇ? ਇਹ ਸਿਰਫ ਰਿਸਰਚ ਅਤੇ ਖੋਜ ਦਾ ਵਿਸ਼ਾ ਹੀ ਬਣ ਕੇ ਰਹਿ ਗਿਆ, ਉਹ 'ਤੇ ਜਿਹੜਾ ਅਮਲੀ ਰੂਪ ਹੈ ਉਹ ਸਾਨੂੰ ਕਿਸੇ ਵੀ ਤਰੀਕੇ ਨਾਲ ਸਾਡੇ ਸਾਹਮਣੇ ਨਹੀਂ ਆਇਆ ਹੈ। ਦੂਸਰੇ ਪਾਸੇ ਯੁਵਕ ਮੇਲਿਆਂ ਦੇ ਵਿੱਚ ਅਸੀਂ ਨਾਟਕ ਖਿਡਵਾਉਂਦੇ ਹਾਂ। ਯੁਵਕ ਮੇਲਿਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਾਲਜ ਨੇ ਉਹ ਹਾਇਰ ਕਰਕੇ ਆਪਣੇ ਆਪਣੇ ਬੰਦੇ ਜਿਹੜੇ ਨੇ ਉਹ ਨਾਟਕ ਜਿਹੜਾ ਹੈ ਖਿਲਵਾਉਂਦੇ ਨੇ, ਕਾਫੀ ਪੈਸਾ ਖਰਚ ਕਰਦੇ ਨੇ, ਜਿਹਦੇ ਸੈੱਟਾਂ 'ਤੇ ਬਹੁਤ ਪੈਸਾ ਖਰਚ ਕੀਤਾ ਜਾਂਦਾ ਹੈ, ਜਿਹਨੂੰ ਜਿਹਦੇ ਅਦਾਕਾਰਾਂ ਨੂੰ ਵੀ ਕਾਫੀ ਬਹੁਤ ਜ਼ਿਆਦਾ ਸਿਖਲਾਈ ਦਿੱਤੀ ਜਾਂਦੀ ਹੈ, ਜਿਹਦੇ ਵਿੱਚੋਂ ਜੇ ਅਸੀਂ ਕਹਿ ਲਈਏ ਕਿ ਪੰਜਾਬੀ ਨਾਟਕ ਅਤੇ ਰੰਗਮੰਚ ਦਾ ਜਿਹੜਾ ਉਹ ਬੀਜ ਹੈ ਅਸਲੀ, ਜਿਹੜਾ ਇੱਕ ਜਿਵੇਂ ਅਸੀਂ ਕਹਿ ਦਈਏ ਰੰਗਮੰਚ ਦੇ ਨਾਲ ਜੁੜਿਆ ਹੋਇਆ ਇੱਕ ਜਿਹੜਾ ਜਿਹੜਾ ਇੱਕ ਅੰਦਰੋਂ ਕਿਸੇ ਕਲਾਕਾਰ ਨੇ ਖੇਡਣਾ ਹੁੰਦਾ ਪਲੇ ਜਾਂ ਨਾਟਕ ਜਾਂ ਰੰਗਮੰਚ ਕਰਨਾ ਹੁੰਦਾ, ਉਹ ਅੰਦਰਲਾ ਮਨ ਉਹਦੇ ਵਿੱਚ ਨਾ ਹੀ ਨਹੀਂ ਸ਼ਾਮਲ ਹੁੰਦਾ। ਉਹ ਇੱਕ ਫਿਲਮੀ ਕਲਾਕਾਰਾਂ ਦੀ ਤਰ੍ਹਾਂ ਜਿਹੜੇ ਕਲਾਕਾਰ ਨੇ ਉਹ ਕੰਮ ਕਰਦੇ ਨੇ, ਜਾਂ ਮਹਿੰਗੇ ਮਹਿੰਗੇ ਸੈੱਟ ਲੈ ਕੇ, ਜਾਂ ਸਾਡੇ ਜਿਹੜੇ ਕਰਿੰਦੇ ਨੇ ਰੰਗ ਰੰਗਕਰਮੀ ਨੇ ਜਿਹੜੇ ਉਹ ਮੋਟੀਆਂ ਰਕਮਾਂ ਲੈ ਕੇ ਯੁਵਕ ਮੇਲੇ ਕਰਾਉਂਦੇ ਨੇ। ਤਾਂ ਉੱਥੇ ਇਹ ਲੱਗਦਾ ਹੁੰਦਾ ਕਿ ਇਹ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਲਾਈਨ ਨਹੀਂ ਲੱਗਦੀ ਇਹ ਕਿਸੇ ਪੱਖੋਂ ਵੀ, ਕਿਉਂਕਿ ਇਹ ਸਿਰਫ ਮੁਕਾਬਲਤਨ ਮੁਕਾਬਲੇ ਲਈ ਬਣਾਇਆ ਹੋਇਆ ਸਾਰਾ ਜਿਹੜਾ ਸੈਟਅਪ ਹੁੰਦਾ ਅਤੇ ਫਸਟ ਆਉਣ ਦੀ ਪੁਜ਼ੀਸ਼ਨ ਲਈ, ਸੈਕਿੰਡ ਆਉਣ ਦੀ ਪੁਜ਼ੀਸ਼ਨ ਲਈ, ਜਿਹਦੇ ਵਿੱਚ ਸਾਡਾ ਜਿਹੜਾ ਅਸਲੀ ਮਕਸਦ ਹੈ ਰੰਗਮੰਚ ਦਾ ਉਹ ਕਿਧਰੇ ਖੋ ਗਿਆ ਪ੍ਰਤੀਤ ਹੁੰਦਾ, ਕਿਉਂਕਿ ਰੰਗਮੰਚ ਦਾ ਜਿਹੜਾ ਅਸਲੀ ਮਕਸਦ ਹੈ ਉਹ ਸਾਡੀ ਆਵਾਮ ਨਾਲ ਜੁੜਿਆ ਹੋਇਆ, ਸਾਡੇ ਆਮ ਵਰਗ ਨਾਲ, ਸਾਡੇ ਸਮਾਜ ਨਾਲ ਜੁੜਿਆ ਹੋਇਆ, ਕਿਉਂਕਿ ਸਮਾਜ ਦੀਆਂ ਸਮੱਸਿਆਵਾਂ ਨੂੰ ਪੇਸ਼ ਕਰਨਾ ਰੰਗਮੰਚ ਨੇ। ਜਦੋਂ ਰੰਗਮੰਚ ਸਮਾਜ ਦੀਆਂ ਸਮੱਸਿਆਵਾਂ ਨੂੰ ਪੇਸ਼ ਨਹੀਂ ਕਰੇਗਾ, ਉਹ ਇੱਕ ਮੁਕਾਬਲੇ ਲਈ ਕੰਮ ਕਰੇਗਾ, ਉਹ ਇੱਕ ਉਹਦੇ ਅਦਾਕਾਰ ਜ਼ਿਆਦਾ ਸੋਹਣੀ ਅਦਾਕਾਰੀ ਲਈ ਕੰਮ ਕਰਦੇ ਨੇ, ਉਹਦੇ ਉਹਦੇ ਅਦਾਕਾਰ ਮਹਿੰਗੇ ਸੈੱਟ ਨੂੰ ਵਿਖਾਉਣ ਲਈ ਕੰਮ ਕਰਦੇ ਨੇ, ਮਹਿੰਗੀ ਕੋਸਟਿਊਮ ਨੂੰ ਵਿਖਾਉਣ ਲਈ ਕੰਮ ਕਰਦੇ ਨੇ, ਤਾਂ ਉੱਥੇ ਸਮਾਜ ਦੇ ਉਦੇਸ਼ ਵਾਲਾ ਜਿਹੜਾ ਕੰਮ ਹੈ ਉਹ ਕਿਸੇ ਨਾ ਕਿਸੇ ਰੂਪ ਵਿੱਚ ਖਤਮ ਹੋ ਜਾਂਦਾ ਹੈ। ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਪੰਜਾਬੀ ਨਾਟਕ ਅਤੇ ਰੰਗਮੰਚ ਦਾ ਜਿਹੜਾ ਅਸਲੀ ਮਕਸਦ ਹੈ ਉਹ ਸਾਡੇ ਆਵਾਮ ਨਾਲ, ਸਾਡੇ ਸਮਾਜ ਨਾਲ ਸਿੱਧੇ ਤੌਰ 'ਤੇ ਜੁੜਿਆ ਹੋਇਆ ਹੈ, ਜਿਹਦੇ ਵਿੱਚ ਅਸੀਂ ਮੁਕਾਬਲਿਆਂ ਦੀ ਜਿਹੜੀ ਸਾਡੀ ਨਵੀਂ ਜਿਹੜੀ ਹੋਂਦ ਹੈ ਆ ਗਈ ਹੈ ਨਾਟਕ ਦੇ ਰੂਪ ਵਿੱਚ, ਨਾਟਕ ਦੇ ਰੰਗਮੰਚ ਦੀ ਹੋੜ ਵਿੱਚ, ਤਾਂ ਉਹ ਨਹੀਂ ਹੋਣੀ ਚਾਹੀਦੀ। ਉਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਉਹ ਸਾਡੇ ਸਮਾਜ ਨੂੰ ਸੇਧ ਦੇਣ ਵਾਲਾ, ਸਾਡੇ ਸਮਾਜ 'ਤੇ ਸਿੱਧਾ ਪ੍ਰਭਾਵ ਪਾਉਣ ਵਾਲਾ ਹੋਵੇ, ਜਿਹਦੇ ਵਿੱਚ ਮਹਿੰਗੇ ਸੈੱਟਾਂ ਦੀ, ਮਹਿੰਗੇ ਕੋਸਟਿਊਮ ਦੀ ਜਾਂ ਫਿਰ ਮਹਿੰਗੇ ਰੰਗ ਕਰਮੀਆਂ ਦੀਆਂ ਫੀਸਾਂ ਦੀ ਸਾਨੂੰ ਸਾਡੀ ਸਾਨੂੰ ਜ਼ਰੂਰਤ ਨਾ ਮਹਿਸੂਸ ਹੋਵੇ, ਸਾਨੂੰ ਇਹ ਨਾ ਲੱਗੇ ਕਿ ਇਹ ਤਾਂ ਮਹਿੰਗਾ ਕੰਮ ਹੈ ਜੀ, ਇਹ ਸਾਡੇ ਤੋਂ ਹੋਣਾ ਨਹੀਂ। ਸੋ ਅਸੀਂ ਮੰਨਦੇ ਹਾਂ ਕਿ ਮਾਝੇ ਵਾਲੇ ਜਤਿੰਦਰ ਬਰਾੜ ਜੀ ਵੀ ਕਰਦੇ ਨੇ ਨਾਟਸ਼ਾਲਾ ਦੇ ਵਿੱਚ ਕੰਮ, ਕਾਫੀ ਉਹਨਾਂ ਦਾ ਕਾਫੀ ਆਪਣਾ ਬੜਾ ਉਹਨਾਂ ਦਾ ਮਿਹਨਤ ਲੱਗੀ ਹੁੰਦੀ ਹੈ ਉਹਦੇ ਵਿੱਚ, ਪਰ ਉਹ ਵੀ ਕੰਬਾਈਨਡ ਕੰਮ ਨੇ, ਉਹ ਵੀ ਬਹੁਤ ਸਾਰੇ ਵਿਅਕਤੀਆਂ ਦਾ ਰਲ ਮਿਲ ਕੇ ਕੀਤਾ ਹੋਇਆ ਕੰਮ ਹੈ, ਜਿਹਨੂੰ ਕੋਈ ਇੱਕ ਬੰਦਾ ਜਿਹੜਾ ਹੈ ਉਹ ਮੈਨੇਜ ਨਹੀਂ ਕਰ ਸਕਦਾ, ਇੱਕ ਬੰਦਾ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਉਹ ਨਹੀਂ ਕਰ ਸਕਦੇ। ਸੋ ਪੰਜਾਬੀ ਨਾਟਕ ਅਤੇ ਰੰਗਮੰਚ ਜਿਹੜੇ ਈਸ਼ਵਰ ਚੰਦਰ ਨੰਦਾ ਹੋਰਾਂ ਨੇ ਸਾਨੂੰ ਦਿੱਤਾ ਸੀ, ਉਹ ਇਹੀ ਸੀ ਕਿ ਅਸੀਂ ਪੰਜਾਬੀ ਅਤੇ ਨਾਟਕ ਰੰਗ ਪੰਜਾਬੀ ਨਾਟਕ ਅਤੇ ਰੰਗਮੰਚ ਨੂੰ ਅਸੀਂ ਆਮ ਲੋਕਾਂ ਵਿੱਚ ਲੈ ਕੇ ਜਾਈਏ ਅਤੇ ਉਹ ਬਿਨਾਂ ਖਰਚੇ ਤੋਂ ਹੋਵੇ ਅਤੇ ਬਿਨਾਂ ਕਿਸੇ ਤਾਮ ਝਾਮ ਤੋਂ ਹੋਵੇ ਅਤੇ ਉਹ ਬਿਨਾਂ ਮੁਕਾਬਲਿਆਂ ਤੋਂ ਹੋਵੇ, ਕਿਉਂਕਿ ਅਸੀਂ ਜਿਹੜਾ ਸਮਾਜ ਨੂੰ ਸੰਦੇਸ਼ ਦੇਣਾ ਉਹ ਮੁਕਾਬਲਿਆਂ ਦੇ ਵਿੱਚ ਆ ਕੇ ਨਹੀਂ ਦੇਣਾ। ਅਸੀਂ ਉਹ ਸਮਾਜ ਨੂੰ ਸੰਦੇਸ਼ ਜੋ ਸਮਕਾਲੀ ਸਮਾਜ ਵਿੱਚ ਵਾਪਰ ਰਿਹਾ ਉਹਨੂੰ ਦੇਖਦਿਆਂ ਹੋਏ ਉਸ ਨਾਟਕ ਨੂੰ ਅਸੀਂ ਖੇਡੀਏ, ਉਸ ਨਾਟਕ ਦੇ ਵਿੱਚ ਉਸ ਸਮਕਾਲੀ ਸਮਾਜ ਦੇ ਵਿੱਚ ਜੋ ਬੁਰਾਈ ਪ੍ਰਵੇਸ਼ ਕਰ ਰਹੀ ਹੈ, ਉਸ ਬੁਰਾਈ ਲਈ ਅਸੀਂ ਉਹ ਨਵਾਂ ਸੰਦੇਸ਼ ਜਿਹੜਾ ਉਹ ਸਮਾਜ ਵਿੱਚ ਲੈ ਕੇ ਜਾਈਏ ਆਪਣੇ ਰੰਗਮੰਚ 'ਤੇ ਨਾਟਕ ਦੇ ਥਰੂ। ਜਿਵੇਂ ਕਿ ਪਹਿਲਾਂ ਹੀ ਗੱਲ ਕਰ ਚੁੱਕੀ ਹਾਂ ਵੀ ਹਰੇਕ ਖਿੱਤੇ ਦਾ, ਹਰੇਕ ਖੇਤਰ ਦਾ, ਹਰੇਕ ਸਮਾਜ ਦਾ ਆਪਣਾ ਇੱਕ ਜਿਹੜਾ ਦਾਇਰਾ, ਉਹ ਦਾਇਰੇ ਦੇ ਆਪਣੇ ਨਾਟਕਕਾਰ ਨੇ, ਰੰਗਕਰਮੀ ਨੇ। ਜਿਸ ਤਰ੍ਹਾਂ ਕਵੀ ਹੁੰਦੇ ਨੇ, ਨਾਵਲਕਾਰ ਹੁੰਦੇ ਨੇ, ਉਸੇ ਤਰ੍ਹਾਂ ਨਾਟਕਕਾਰ ਨੇ, ਰੰਗਕਰਮੀ ਨੇ। ਪਰ ਜਦੋਂ ਅਸੀਂ ਪੰਜਾਬੀ ਨਾਟਕ ਅਤੇ ਰੰਗਮੰਚ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਉਹ ਸਾਰੇ ਖਿੱਤੇ ਸ਼ਾਮਲ ਨੇ, ਚਾਹੇ ਉਹ ਮਾਝਾ ਹੋਵੇ, ਚਾਹੇ ਉਹ ਮਾਲਵਾ ਹੋਵੇ, ਚਾਹੇ ਉਹ ਦੁਆਬਾ ਹੋਵੇ, ਚਾਹੇ ਉਹ ਪੁਆਧ ਪੁਆਧ ਦਾ ਹੋਵੇ, ਇੱਥੋਂ ਤੱਕ ਕਿ ਉਹ ਪਰਲੇ ਪੰਜਾਬ ਦੀ, ਚਾਹੇ ਪਰਲੇ ਪੰਜਾਬ ਦਾ ਰੰਗਮੰਚ ਹੋਵੇ, ਪਾਕਿਸਤਾਨ ਵਾਲੇ ਪੰਜਾਬ ਦਾ, ਤਾਂ ਅਸੀਂ ਉਹਨੂੰ ਵੀ ਨਾਲ ਸ਼ਾਮਿਲ ਕਰਦੇ ਹਾਂ, ਕਿਉਂਕਿ ਪੱਛਮੀ ਪੰਜਾਬ ਵਾਲਿਆਂ ਨੇ ਹਾਲੇ ਆਪਣੀ ਇਸ ਪਿਰਤ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਲੀ ਜਿਹੜੀ ਪਿਰਤ ਹੈ, ਉਹਨਾਂ ਨੂੰ ਉਹ ਫਿਰ ਵੀ ਸਧਾਰਨ ਸਟੇਜਾਂ ਦੇ ਉੱਪਰ ਕਰਦੇ ਨੇ ਅਤੇ ਉਹਨਾਂ ਨੂੰ ਲੋਕਾਂ ਨਾਲ ਜੋੜ ਕੇ ਰੱਖਿਆ ਹੋਇਆ, ਭਾਵੇਂ ਉਹ ਹਾਸਰਸੀ ਸਟੇਜ ਹੋਵੇ, ਭਾਵੇਂ ਉਹ ਕਿਸੇ ਵੀ ਤਰੀਕੇ ਦੀ ਸਟੇਜ ਹੋਵੇ, ਉਹਨਾਂ ਨੂੰ ਉਹਨਾਂ ਨੇ ਜੋੜ ਕੇ ਰੱਖਿਆ ਹੋਇਆ। ਹੁਣ ਆਪਾਂ ਅੱਗੇ ਗੱਲ ਕਰਾਂਗੇ ਕਿ ਮਾਲਵੇ ਦੇ ਵਿੱਚ ਜਿਹੜਾ ਰੰਗਮੰਚ ਸੀ, ਜਿੱਥੇ ਮੈਂ ਪੈਦਾ ਹੋਈ ਹਾਂ, ਮਾਲਵੇ ਦੇ ਰੰਗਮੰਚ ਦੇ ਵਿੱਚ ਅਜਮੇਰ ਸਿੰਘ ਔਲਖ ਹੋਰਾਂ ਦੀ ਬੜੀ ਵੱਡੀ ਦੇਣ ਰਹੀ ਹੈ। ਉਸ ਤੋਂ ਬਾਅਦ ਸਰਬਜੀਤ ਸਿੰਘ ਔਲਖ ਹੋਰਾਂ ਦੀ ਦੇਣ ਰਹੀ ਹੈ। ਉਸ ਤੋਂ ਬਾਅਦ ਡਾਕਟਰ ਕੁਲਦੀਪ ਸਿੰਘ ਦੀਪ, ਅਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਅਸੀਂ ਛੋਟੇ ਮੋਟੇ ਰੰਗਕਰਮੀ ਵੀ ਆਪਣਾ ਆਪਣਾ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਯੋਗਦਾਨ ਦੇ ਰਹੇ ਹਾਂ। ਮਾਲਵੇ ਦੇ ਰੰਗਮੰਚ ਨਾਲ ਸੰਬੰਧਿਤ ਸ਼ਖਸੀਅਤਾਂ ਜਿਹੜੀਆਂ ਨੇ ਸਾਡੇ ਆਮ ਸਮਾਜ 'ਚੋਂ ਪੈਦਾ ਹੋਈਆਂ ਹੋਈਆਂ, ਉਹਨਾਂ ਨੇ ਬੜੇ ਉੱਚ ਪਾਏ ਦੇ ਜਿਹੜੇ ਨਾਟਕ ਨੇ ਉਹ ਖੇਲੇ ਵੀ ਨੇ ਸਮਾਜ 'ਚ ਲਿਜਾ ਕੇ, ਅਤੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਨੁੱਕੜ ਨਾਟਕ ਹੋਣ, ਚਾਹੇ ਉਹ ਕਿਸੇ ਨਾ ਕਿਸੇ ਤਰੀਕੇ ਸ਼ਹੀਦ ਭਗਤ ਸਿੰਘ ਦੇ ਦਿਹਾੜੇ ਨੂੰ ਲੈ ਕੇ ਹੋਵੇ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਦਿਹਾੜੇ ਨੂੰ ਲੈ ਕੇ ਹੋਵੇ, ਸ਼ਹੀਦ ਊਧਮ ਸਿੰਘ ਦੇ ਦਿਹਾੜੇ ਨੂੰ ਲੈ ਕੇ ਹੋਵੇ, ਕਿਸੇ ਨਾ ਕਿਸੇ ਤਰੀਕੇ ਨਾਲ ਇਹ ਸਾਡਾ ਖਿੱਤਾ ਜਿਹੜਾ ਉਹ ਆਪਣੇ ਤਰੀਕੇ ਨਾਲ ਸਰਗਰਮ ਰਿਹਾ ਹੈ ਅਤੇ ਕਰਦਾ ਆ ਰਿਹਾ ਆਪਣੀ ਸਰਗਰਮੀ। ਅਤੇ ਮੈਂ ਹੁਣ ਇਹ ਕਹਿਣਾ ਚਾਹਾਂਗੀ ਕਿ ਜੇ ਪੰਜਾਬ ਦੇ ਨਾਟਕ ਅਤੇ ਰੰਗਮੰਚ ਦੀ ਅਸੀਂ ਗੱਲ ਕਰੀਏ ਤਾਂ ਸਰਕਾਰਾਂ ਨੇ ਸਾਨੂੰ ਕਦੇ ਵੀ ਇਸ ਪੱਖ ਤੋਂ ਨਹੀਂ ਗੌਲਿਆ ਕਿ ਅਸੀਂ ਜਿਹੜੇ ਥੀਏਟਰ ਐਕਟੀਵਿਸਟ ਨੇ, ਜਿਹੜੇ ਰੰਗਕਰਮੀ ਨੇ, ਜਿਹੜੇ ਰੰਗਮੰਚ ਕਰਨ ਕਰਨ ਵਾਲੇ ਅਦਾਕਾਰ ਨੇ, ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਮਾਇਕ ਸਹਾਇਤਾ ਦਿੱਤੀ ਜਾਵੇ ਜਾਂ ਉਹਨਾਂ ਲਈ ਕੋਈ ਇਸ ਤਰ੍ਹਾਂ ਦੇ ਆਡੀਟੋਰੀਅਮਸ ਜਾਂ ਕਿਸੇ ਉਸ ਤਰ੍ਹਾਂ ਦੀਆਂ ਸਟੇਜਾਂ ਦਾ ਪ੍ਰਬੰਧ ਕੀਤਾ ਜਾਵੇ। ਇਸ ਤਰ੍ਹਾਂ ਦਾ ਸਰਕਾਰ ਵੱਲੋਂ ਅੱਜ ਤੱਕ ਕਦੇ ਵੀ ਨਹੀਂ ਹੋਇਆ। ਸੋ ਇਹ ਬਹੁਤ ਜ਼ਰੂਰੀ ਹੁੰਦਾ ਕਿ ਜਦੋਂ ਅਸੀਂ ਕਿਸੇ ਖਾਸ ਕਿੱਤੇ ਨੂੰ ਅਸੀਂ ਉਹਦਾ ਵਿਕਾਸ ਕਰਨਾ ਹੈ, ਉਹਦੀਆਂ ਕੋਮਲ ਕਲਾਵਾਂ, ਸਾਹਿਤ ਅਤੇ ਪ੍ਰਦਰਸ਼ਨੀ ਕਲਾਵਾਂ ਦਾ ਵਿਕਾਸ ਕਰਨਾ ਹੈ, ਤਾਂ ਉਹਦੇ ਵਿੱਚ ਥੀਏਟਰ ਜਿਹੜਾ ਹੈ ਉਹ ਪਹਿਲਾ ਔਜ਼ਾਰ ਹੈ। ਸੋ ਥੀਏਟਰ ਅਤੇ ਰੰਗਮੰਚ ਨੂੰ ਉਤਸ਼ਾਹਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੋ ਇਹਦੇ ਲਈ ਪਹਿਲੀ ਗੱਲ ਤਾਂ ਇਹੀ ਹੈ ਕਿ ਸਰਕਾਰਾਂ ਨੂੰ ਸਾਡੇ, ਚਾਹੇ ਉਹ ਸਾਡੀਆਂ ਸਟੇ ਸੂਬਾ ਸਰਕਾਰਾਂ ਨੇ, ਚਾਹੇ ਉਹ ਸਾਡੀਆਂ ਕੇਂਦਰੀ ਸਰਕਾਰਾਂ ਨੇ, ਉਹਨਾਂ ਨੂੰ ਇਹਨਾਂ ਰੰਗਕਰਮੀਆਂ, ਖਾਸ ਕਰਕੇ ਸਾਹਿਤ ਅਤੇ ਕੋਮਲ ਕਲਾਵਾਂ ਅਤੇ ਪ੍ਰਦਰਸ਼ਨੀ ਕਲਾਵਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ ਅਤੇ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਮਾਇਕ ਸਹਾਇਤਾ ਵੀ ਪ੍ਰਦਾਨ ਕਰਨੀ ਚਾਹੀਦੀ ਹੈ। ਹਮੇਸ਼ਾ ਵੇਖਿਆ ਗਿਆ ਕਿ ਜਿਹੜੇ ਥੀਏਟਰ ਅਤੇ ਰੰਗਕਰਮੀ ਨੇ ਉਹ ਆਪਣੇ ਪੱਧਰ 'ਤੇ ਹੀ ਇਹ ਜਿਹੜਾ ਕੋਈ ਨਾ ਕੋਈ ਜੁਗਾੜ ਲਗਾ ਕੇ ਆਪਣੇ ਤਰੀਕੇ ਨਾਲ ਜਿਹੜੇ ਨੇ ਇਹ ਰੰਗਮੰਚ ਕਰਦੇ ਨੇ ਜਾਂ ਥਾਂ ਥਾਂ 'ਤੇ ਜਾ ਕੇ ਜਾਂ ਆਪਣੇ ਨੁੱਕੜ ਨਾਟਕ ਜਾਂ ਆਪਣੇ ਪਿੰਡਾਂ ਵਿੱਚ ਜਾ ਕੇ ਮੰਚ 'ਤੇ ਆਪਣੇ ਨਾਟਕ ਖੇਡਿਆ ਕਰਦੇ ਨੇ। ਸੋ ਇੱਕ ਜਿਹੜੀ ਚੀਜ਼ ਹੈ ਉਹ ਬਹੁਤ ਜ਼ਰੂਰੀ ਜਿਹੜੀ ਹੈ ਪੰਜਾਬੀ ਨਾਟਕ ਅਤੇ ਰੰਗਮੰਚ ਲਈ, ਉਹ ਇਹ ਹੈ ਕਿ ਹਮੇਸ਼ਾ ਹੀ ਇਹਨੂੰ, ਇਹ ਕੁਦਰਤੀ ਗੱਲ ਹੈ ਕਿ ਕਦੇ ਵੀ ਜਿਹੜੇ ਆਵਾਜ਼ ਉਠਾਉਣ ਵਾਲੇ ਹੁੰਦੇ ਨੇ ਜਾਂ ਕਲਮ ਜਿਹੜੀ ਹੁੰਦੀ ਹੈ ਉਹ ਸਾਡੀਆਂ ਸਮਕਾਲੀ ਸਰਕਾਰਾਂ ਨੂੰ ਉਹ ਗੱਲ ਨਹੀਂ ਭਾਉਂਦੀ ਹੁੰਦੀ ਕਦੇ ਵੀ। ਤਾਂ ਇਹਦੇ ਲਈ ਇਹ ਜ਼ਰੂਰੀ ਹੈ ਕਿ ਸਰਕਾਰਾਂ ਇਸ ਲਈ ਆਪਣੇ ਆਪ ਨੂੰ ਤਿਆਰ ਕਰਨ ਕਿ ਜਿਹੜਾ ਸਭ ਤੋਂ ਵੱਡਾ ਔਜ਼ਾਰ ਹੈ ਸਮਾਜਿਕ ਤਬਦੀਲੀ ਦਾ, ਉਹ ਥੀਏਟਰ ਅਤੇ ਸਾਹਿਤ ਹੀ ਹੈ। ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਅਸੀਂ ਸਮਾਜ ਵਿੱਚ ਤਬਦੀਲੀ ਲਿਆਉਣੀ ਹੈ, ਤਾਂ ਤਬਦੀਲੀ ਇਕੱਲੀ ਵੋਟ ਪਾ ਕੇ ਨਹੀਂ ਤਬਦੀਲੀ ਆਉਣੀ ਕਿ ਵੋਟ ਪਾਤੀ ਜੀ ਅਸੀਂ ਇਸ ਵਾਰ ਹੋਰ ਜਿਹੜਾ ਹੈ ਆਪਣੇ ਜਿਹੜਾ ਹੈ ਵੋਟਰ ਨੇ ਆਪਣੀ ਜਿਹੜੀ ਵੋਟ ਹੈ ਇਸ ਵਾਰ ਕਿਸੇ ਹੋਰ ਹੋਰ ਉਮੀਦਵਾਰ ਨੂੰ ਦੇਤੀ ਅਤੇ ਉਹ ਜਿਹੜਾ ਹੈ ਬਦਲਾਵ ਲੈ ਆਵੇਗਾ ਜਾਂ ਹੋਰ ਜਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਵਿੱਚ ਚੇਂਜ ਆ ਜਾਵੇਗਾ, ਪੋਲੀਟੀਕਲ ਚੇਂਜ ਆ ਜਾਵੇਗਾ, ਸੋਸ਼ਲ ਚੇਂਜ ਆ ਜਾਵੇਗਾ ਜਾਂ ਇਕੋਨੋਮੀਕਲ ਜਿਹੜਾ ਚੇਂਜ ਆ ਜਾਵੇਗਾ। ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ। ਜਦੋਂ ਵੀ ਕਦੇ ਸਮਾਜਿਕ ਤਬਦੀਲੀ ਦਾ ਜ਼ਿਕਰ ਆਉਂਦਾ ਤਾਂ ਉੱਥੇ ਹਮੇਸ਼ਾ ਸਾਹਿਤ ਅਤੇ ਕਲਾਵਾਂ ਹੀ ਪਹਿਲਾ ਔਜ਼ਾਰ ਹੁੰਦੀਆਂ ਨੇ। ਸੋ ਸਰਕਾਰਾਂ ਨੂੰ ਇਹ ਜ਼ਰੂਰ ਚਾਹੀਦਾ ਹੈ ਕਿ ਕੋਮਲ ਕਲਾਵਾਂ ਅਤੇ ਸਾਡਾ ਸਾਹਿਤ ਅਤੇ ਸਾਡੀਆਂ ਪ੍ਰਦਰਸ਼ਨੀ ਕਲਾਵਾਂ, ਜਿਹਦੇ ਵਿੱਚ ਥੀਏਟਰ ਪਹਿਲਾ ਔਜ਼ਾਰ ਹੈ, ਉਹਨਾਂ ਨੂੰ ਜ਼ਰੂਰ ਵਿਕਸਿਤ ਕੀਤਾ ਜਾਵੇ। ਉਹਨਾਂ ਨਾਲ ਇਹ ਜਿਹੜੀ ਹੈ ਮੇਰ ਤੇਰ ਦੀ ਜਿਹੜੀ ਧਾਰਨਾ ਹੈ ਉਹ ਖਤਮ ਕਰਦਿਆਂ ਉਹਨਾਂ ਨੂੰ ਮਾਇਕ ਸਹਾਇਕ ਸਹਾਇਤਾ ਪ੍ਰਦਾਨ ਕਰਦਿਆਂ ਇਸ ਤਰ੍ਹਾਂ ਦੀ ਜਿਹੜੀ ਸੰਸਥਾਵਾਂ ਨੇ ਉਹ ਪੰਜਾਬ ਵਿੱਚ ਖੋਲ੍ਹੀਆਂ, ਪੰਜਾਬ ਵਿੱਚ ਵੀ ਬਾਹਰ ਵੀ ਖੋਲ੍ਹੀਆਂ ਜਾਣੀਆਂ ਜ਼ਰੂਰੀ ਨੇ ਅਤੇ ਇਹਨਾਂ ਦੇ ਜਿਹੜੇ ਕੰਪੀਟੀਸ਼ਨ ਸਿਰਫ ਯੁਵਕ ਮੇਲਿਆਂ ਤੱਕ ਸੀਮਿਤ ਨਾ ਰਹਿਣ, ਕਿਉਂਕਿ ਯੁਵਕ ਮੇਲਿਆਂ ਤੱਕ ਸੀਮਿਤ ਰਹਿ ਕੇ ਸਿਰਫ ਉਹੀ ਗੱਲ ਆ ਜਾਂਦੀ ਹੈ ਵਾਰ-ਵਾਰ ਕਿ ਅਸੀਂ ਸਿਰਫ ਇੱਥੇ ਕੰਪੀਟੀਸ਼ਨ ਕਰਕੇ, ਇੱਥੇ ਕਾਲਜ ਜਿਹੜੇ ਨੇ ਮਹਿੰਗੇ ਮਹਿੰਗੇ ਕੰਪੀਟੀਸ਼ਨ ਕਰਾ ਦਿੰਦੇ ਨੇ ਅਤੇ ਬਾਹਰ ਜਾਣ ਦਾ, ਅੱਗੇ ਜਾਣ ਦਾ ਇਹਨਾਂ ਬੱਚਿਆਂ ਕੋਲ ਕੋਈ ਵੀ ਜਿਹੜਾ ਹੈ ਸਾਧਨ ਨਹੀਂ ਹੁੰਦਾ। ਸੋ ਜ਼ਰੂਰੀ ਹੈ ਕਿ ਮੁਕਾਬਲਿਆਂ ਦੀ ਬਜਾਏ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੇ ਜਿਹੜੇ ਨੇ ਮੰਚ 'ਤੇ ਪ੍ਰਦਰਸ਼ਨ ਕਰਵਾਏ ਜਾਣ, ਜਿਹੜੇ ਮੰਚੀ ਪ੍ਰਦਰਸ਼ਨ ਨੇ ਜਿਹੜੇ ਨਾਟਕਾਂ ਦੇ, ਸਾਡੀਆਂ ਸਟੇਜਾਂ ਦੇ ਉੱਪਰ ਇਸ ਤਰ੍ਹਾਂ ਦੇ ਪ੍ਰਦਰਸ਼ਨ ਨਾਟਕਾਂ ਦੇ ਹੋਣੇ ਚਾਹੀਦੇ ਨੇ, ਜਿਹਦੇ ਨਾਲ ਸਾਡੇ ਸਮਾਜ ਨੂੰ ਵੱਧ ਤੋਂ ਵੱਧ ਲਾਹਾ ਹੋਵੇ, ਸਾਡਾ ਜਿਹੜਾ ਆਵਾਮ ਹੈ ਉਸ ਤੋਂ ਸਮਾਜਿਕ ਤਬਦੀਲੀ ਦਾ ਇੱਕ ਸਾਧਨ ਲੈ ਸਕੇ, ਬਣਾ ਸਕੇ ਉਹਨੂੰ ਆਪਣਾ। ਕਿਉਂਕਿ ਜੇ ਸਮਾਜਿਕ ਤਬਦੀਲੀਆਂ ਦਾ, ਸਮਾਜਿਕ ਪਰਿਵਰਤਨ ਦਾ ਅਸੀਂ ਜੇ ਸੋਚੀਏ ਵੀ ਇਕੱਲੀਆਂ ਸਰਕਾਰਾਂ ਕਰ ਦੇਣਗੀਆਂ ਜਾਂ ਅਸੀਂ ਜਿਹੜੇ ਬਤੌਰ ਵੋਟਰ ਆਪਣਾ ਉਮੀਦਵਾਰ ਚੇਂਜ ਕਰਕੇ ਹੋਰ ਕਿਸੇ ਨੂੰ ਵੋਟ ਪਾ ਕੇ ਅਸੀਂ ਸਮਾਜਿਕ ਤਬਦੀਲੀ ਲੈ ਆਵਾਂਗੇ, ਤਾਂ ਇਹ ਅਸੰਭਵ ਹੈ। ਸੋ ਹਮੇਸ਼ਾ ਹੀ ਸਾਹਿਤ ਅਤੇ ਕਲਾ ਦੇ ਰਾਹੀਂ ਹੀ ਅਸੀਂ ਜਿਹੜਾ ਹੈ ਆਪਣਾ ਸਮਾਜਿਕ ਪਰਿਵਰਤਨ ਸੰਭਵ ਕਰ ਸਕਦੇ ਹਾਂ। ਸੋ ਜਿੰਨਾ ਸਾਡਾ ਆਵਾਮ ਇਸ ਚੀਜ਼ ਨਾਲ ਜੁੜਿਆ ਹੋਣਾ ਚਾਹੀਦਾ ਹੈ, ਉਹ ਜ਼ਰੂਰੀ ਹੈ ਕਿ ਆਵਾਮ ਨੂੰ ਜੋੜਨਾ, ਚਾਹੇ ਉਹ ਰੰਗਕਰਮੀ ਜੋੜਨ, ਚਾਹੇ ਉਹ ਅਧਿਆਪਕ ਜੋੜਨ, ਚਾਹੇ ਉਹ ਸਮਾਜ ਦੇ ਨੁਮਾਇੰਦੇ ਜੋੜਨ, ਚਾਹੇ ਉਹ ਲੀਡਰ ਜੋੜਨ, ਤਾਂ ਉਹਨਾਂ ਨੂੰ ਜ਼ਰੂਰੀ ਹੈ ਕਿ ਆਵਾਮ ਨੂੰ ਸਾਹਿਤ ਅਤੇ ਕਲਾ ਨਾਲ ਜੋੜਿਆ ਜਾਵੇ, ਕਿਉਂਕਿ ਜਿ ਜਿੰਨੀ ਜਿੰਨੀ ਇਹ ਸਾਡੀ ਜੁੜਨ ਦੀ ਸਮਰੱਥਾ ਵਧੇਗੀ ਸਾਹਿਤ ਅਤੇ ਕਲਾ ਨਾਲ, ਉਨਾ ਹੀ ਸਾਡਾ ਸਮਾਜਿਕ ਤਬਦੀਲੀ ਦਾ ਜਿਹੜਾ ਹੈ ਸਾਨੂੰ ਕੋਈ ਨਾ ਕੋਈ ਜਿਹੜਾ ਹੈ ਰਸਤਾ ਨਜ਼ਰ ਆਵੇਗਾ। ਇਹ ਬਹੁਤ ਜ਼ਰੂਰੀ ਹੈ। ਸੋ ਅੱਜ ਦੀਆਂ ਗੱਲਾਂ ਮੇਰੀਆਂ ਇੰਨੀਆਂ ਕੁ ਸੀਗੀਆਂ ਕਿ ਥੀਏਟਰ ਦੇ ਰਾਹੀਂ ਜਾਂ ਰੰਗਮੰਚ ਦੇ ਰਾਹੀਂ ਅਸੀਂ ਕਿਸ ਤਰ੍ਹਾਂ ਜਿਹੜਾ ਹੈ ਸਮਾਜਿਕ ਤਬਦੀਲੀ ਲਿਆ ਸਕਦੇ ਹਾਂ, ਜਾਂ punjabi ਅਤੇ ਨਾਟਕ, punjabi ਨਾਟਕ ਅਤੇ ਰੰਗਮੰਚ ਦਾ ਸਫ਼ਰ ਕਿੱਥੋਂ ਤੋਂ ਕਿ ਹੁਣ ਤੱਕ ਕਿੰਨਾ ਆਇਆ, ਕਿੰਨੀ ਸਦੀ ਹੋ ਗਈ ਇਸ ਨੂੰ ਚੱਲਦਿਆਂ, ਕਿੱਥੋਂ ਇਹਦੀ ਸ਼ੁਰੂਆਤ ਹੋਈ ਅਤੇ ਕੀ ਕੀ ਇਹਦੇ ਵਿੱਚ ਹੁਣ ਤੱਕ ਪ੍ਰਯੋਗ ਹੋਏ ਨੇ ਜਾਂ ਕੀ ਕੀ ਸਾਡੇ ਰੰਗਕਰਮੀ ਕਰ ਰਹੇ ਨੇ, ਇਹਦੇ ਲਈ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ। ਉਮੀਦ ਹੈ ਦੋਸਤੋ ਤੁਹਾਨੂੰ ਇਹ ਜਿਹੜੀ ਹੈ ਮੇਰੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਉਮੀਦ ਹੈ ਕਿ ਤੁਸੀਂ ਵੱਧ ਤੋਂ ਬਾਅਦ ਵੱਧ ਤੋਂ ਵੱਧ ਇਹ 'ਤੇ ਕਮੈਂਟ ਕਰੋਗੇ, ਇਹਨੂੰ ਗੱਲਬਾਤ ਨੂੰ ਸ਼ੇਅਰ ਕਰੋਗੇ ਅਤੇ ਆਪਣੇ ਜਿਹੜੇ ਚੰਗੇ ਸੁਝਾਅ ਹੈ ਉਹ ਤੁਸੀਂ ਸਾਨੂੰ ਦੇਣ ਦੀ ਕੋਸ਼ਿਸ਼ ਕਰੋਗੇ। ਬਹੁਤ ਬਹੁਤ ਧੰਨਵਾਦ।